ਉਮਰਪੁਰਾ ਨੱਥੂ ਮਾਜਰਾ, ਜਿੱਥੇ ਕਿ 12 ਅਗਸਤ ਨੂੰ ਲੱਗਣ ਵਾਲੇ ਸਲਾਨਾ ਮਾਤਾ ਰਾਜ ਰਾਜੇਸ਼ਵਰੀ ਮੰਦਿਰ ਵਿੱਚ ਮੇਲੇ ਸੰਬੰਧੀ ਇੱਕ ਅਹਿਮ ਮੀਟਿੰਗ ਮਾਤਾ ਰਾਜ ਰਾਜੇਸ਼ਵਰੀ ਕਮੇਟੀ ਰਜਿਸਟਰ ਦੇ ਚੇਅਰਪਰਸਨ ਸ਼੍ਰੀ ਮਨੋਹਰ ਕੌਸ਼ਲ ਗਲੋਟੀ ਜੀ ਦੀ ਅਗਵਾਈ ਹੇਠ ਹੋਈ, ਜਿਸ ਵਿੱਚ ਵੱਖ-ਵੱਖ ਅਹੁਦੇਦਾਰਾਂ ਨੇ ਸ਼ਿਰਕਤ ਕੀਤੀ। ਪ੍ਰੈਸ ਨਾਲ ਗੱਲਬਾਤ ਕਰਦੇ ਹੋਏ ਕੇਸ਼ਰ ਕੁਲਦੀਪ ਕੌਸ਼ਲ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਰਾਜੇਸ਼ਵਰੀ ਮੰਦਰ ਕਮੇਟੀ ਉਮਰਪੁਰਾ ਨੱਥੂ ਮਾਜਰਾ ਦੀ ਅੱਜ ਮੀਟਿੰਗ ਹੋਈ ਆ ਤੇ ਜਿਹਦੇ ਵਿੱਚ ਇਹ ਫੈਸਲਾ ਕੀਤਾ ਗਿਆ, ਮਾਤਾ ਦਾ ਦਿਹਾੜਾ 12/4, 12/8/2025 ਦਿਨ ਮੰਗਲਵਾਰ ਨੂੰ ਹੈ ਤੇ ਇੱਥੇ ਬਹੁਤ ਦੂਰੋਂ ਦੂਰੋਂ ਲੋਕ ਮੱਥਾ ਟੇਕਣ ਆਉਂਦੇ ਨੇ, ਦੇਸ਼ ਵਿਦੇਸ਼ ਤੋਂ ਵੀ ਆਉਂਦੇ ਨੇ, ਸਾਰੇ ਸਾਰੇ ਜ਼ਿਲ੍ਹਿਆਂ ਤੋਂ ਆਉਂਦੇ ਨੇ। ਇਸ ਕਰਕੇ ਖੁੱਲ੍ਹਾ ਭੰਡਾਰਾ ਚੱਲਦਾ, ਸਾਰੇ ਆਪਣੀਆਂ ਇੱਛਾ, ਜੋ ਵੀ ਉਹਨਾਂ ਦੀ ਇੱਛਾ ਹੁੰਦੀ ਆ, ਉਹ ਮਾਤਾ ਪੂਰੀ ਕਰਦੀ ਆ ਤੇ ਸਾਰੇ ਲੋਕ ਮੱਥਾ ਟੇਕ ਕੇ ਜਾਂਦੇ ਨੇ, ਮਿੱਟੀ ਕੱਢ ਕੇ ਜਾਂਦੇ ਨੇ।
ਸੋ ਕਿਹੜੀ ਫੈਮਿਲੀ ਹੈ ਜਿਹੜੀ ਇੱਥੇ ਆਉਂਦੀ ਆ, ਮਤਲਬ ਕਿ?
ਇੱਥੇ ਆਉਂਦੇ ਨੇ ਪੈਤ ਕੇ ਗੋਤ, ਕੌਸ਼ਲ ਗੋਤਰ।
ਠੀਕ।
ਮਾਤਾ ਰਾਜ ਰਾਜੇਸ਼ਵਰੀ ਮੰਦਿਰ ਦੇ ਵਿੱਚ ਸਰਬਸੰਮਤੀ ਨਾਲ ਕਮੇਟੀ ਨੇ ਮੰਦਰ ਭੰਡਾਰੇ ਦੇ ਲਈ ਡਿਊਟੀਆਂ ਸਾਰਿਆਂ ਦੀਆਂ ਲਾਈਆਂ ਨੇ, ਜਿਨ੍ਹਾਂ ਦੇ ਵਿੱਚੋਂ ਵਿਕਾਸ ਸ਼ਰਮਾ ਜੀ ਡਿਊਟੀ ਲੰਗਰ ਦੀ ਕੰਟਰੋਲ ਲਈ ਕਰਨਗੇ, ਪ੍ਰਿੰਸ ਦੀ ਡਿਊਟੀ ਹਲਵਾਈਆਂ ਦੇ ਕੋਲ ਨਿਗਰਾਨੀ ਦੀ ਕੀਤੀ ਜਾਊਗੀ ਤੇ ਸਤੀਸ਼ ਕੁਮਾਰ ਦੀ ਡਿਊਟੀ ਮੱਥਾ ਟਿਕਾਉਣ ਦੀ ਤੇ ਮਨੋਜ ਕੁਮਾਰ ਦੀ ਡਿਊਟੀ ਬਜ਼ੁਰਗਾਂ ਨੂੰ, ਆਇਆਂ ਨੂੰ ਖਾਣਾ ਦਾਣਾ, ਜਿਨ੍ਹਾਂ ਨੂੰ ਉੱਪਰ ਨਹੀਂ ਜਾ ਸਕਦੇ, ਉਹ ਆਪਦਾ ਡਿਊਟੀ ਭੁਗਤਾਉਣਗੇ ਤੇ ਜੱਗੇ ਦੀ ਡਿਊਟੀ ਫਲ ਫਰੂਟ, ਸਬਜ਼ੀ ਤੇ ਮਲੇਰਕੋਟਲਿਓਂ ਲੈ ਕੇ ਆਉਣ ਦੀ ਆ ਡਿਊਟੀ ਤੇ ਕਾਕਾ ਸਿਆੜ ਤੋਂ ਇਹਨਾਂ ਦੀ ਨਿਗਰਾਨੀ ਦੀ ਡਿਊਟੀ ਲਾਤੀ। ਮਨੋਹਰ ਲਾਲ ਜੀ ਸਾਡੇ ਮੇਨ ਮੰਦਰ ਦੇ ਪੁਰਾਣੇ ਕੈਸ਼ੀਅਰ, ਉਹਨਾਂ ਦੇ ਸਾਰੇ ਅਸੀਂ ਨਾਲ ਰਲ ਮਿਲ ਕੇ ਮੀਟਿੰਗ ਕਰਕੇ ਅਗਲਾ ਜਿਹੜਾ ਵੀ ਏਜੰਡਾ ਸਾਡਾ ਤਿਆਰ ਹੋਊਗਾ, ਉਹ ਸਰਬਸੰਮਤੀ ਨਾਲ ਅਸੀਂ ਮੰਦਰ ਦੇ ਵਿੱਚ ਉਹਦਾ ਰਾਏ ਮਸ਼ਵਰਾ ਕਰਕੇ ਅੱਗੇ ਦੀ ਤਿਆਰੀ ਕੀਤੀ ਜਾਊਗੀ।